ਕਰਾਈਆਂ ਵਾ ਬੀਐਸਐਫ ਚੌਂਕ ਦੇ ਵਿੱਚ।
ਜੀ।
ਠੀਕ ਹੈ, ਫਿਲਹਾਲ ਦੀ ਘੜੀ ਗੱਡੀਆਂ ਸਾਈਡ ਤੇ ਕਰਵਾ ਰਹੇ ਆ।
ਜੀ।
ਠੀਕ ਹੈ, ਜੋ ਵੀ ਕੋਈ ਸਟੇਟਮੈਂਟ ਜੇ ਤਾਂ ਇਹਨਾਂ ਦਾ ਕਿਸੇ ਪਾਸੇ ਲੱਗਦਾ ਹੋਇਆ ਠੀਕ ਹੈ, ਜੇ ਨਹੀਂ ਲੱਗਾ ਕਿਸੇ ਪਾਸੇ ਤੇ ਜੋ ਕਾਰਵਾਈ ਬਣਦੀ
ਸਰ, ਕਿਸੇ ਤੇ ਗੰਭੀਰ ਸੱਟਾਂ ਤਾਂ ਨਹੀਂ ਲੱਗੀਆਂ?
ਇਹਦੇ 'ਚ ਕੀ ਲੱਗਦਾ ਕਿ
ਫਿਲਹਾਲ ਦੀ ਘੜੀ ਤਾਂ ਹਜੇ ਇਹਨਾਂ ਨੇ ਕੁਝ ਵੀ ਆਪਾਂ ਨੂੰ ਨਹੀਂ ਦੱਸਿਆ। ਜੇ ਕੋਈ ਲੈਣਗੇ ਐਮਐਲਆਰ ਤੇ ਆਪਾਂ
ਹੂੰ ਹੂੰ
ਨਹੀਂ ਨਹੀਂ ਤੁਹਾਨੂੰ ਤੁਸੀਂ ਇੱਥੇ ਆਏ ਹੋ, ਤੁਹਾਨੂੰ ਲੱਗਦਾ ਗਲਤੀ ਕਿਸੇ ਦੀ ਹੈਗੀ ਸੀ ਜੀ ਜ਼ਿਆਦਾ
ਉਸ ਤਰ੍ਹਾਂ ਕਾਰਵਾਈ ਕਰਾਂਗੇ ਜੀ ਗਲਤੀ ਇਸ ਤਰ੍ਹਾਂ ਦੇਖ ਕੇ ਕਿਸ ਤਰ੍ਹਾਂ ਦੱਸਾਂ, ਸੈਂਟਰ ਦੇ ਵਿੱਚ ਗੱਡੀਆਂ ਦੋਨੋਂ ਹੀ ਖੜੀਆਂ ਵਾ।
ਹੂੰ
ਠੀਕ ਹੈ।
ਠੀਕ ਹੈ ਜੀ, ਹੁਣ ਕਿਹੜਾ ਗੱਡੀ ਤੋਂ ਪਹਿਲਾਂ ਇਧਰੋਂ ਆਇਆ, ਕਿਹੜਾ ਬਾਅਦ ਚ ਵੱਜਿਆ, ਕਿਹਦੀ ਗੱਡੀ ਕਿੰਨੀ ਨਿਕਲ ਗਈ ਆ, ਇਹ ਤਾਂ ਦੇਖਣਾ ਹੀ ਪਏਗਾ
ਡਰਾਈਵਰ ਦੋਨੋਂ ਮਤਲਬ ਠੀਕ ਸੀਗੇ, ਨਾਰਮਲ ਸੀਗੇ?
ਫਿਲਹਾਲ ਫਿਲਹਾਲ ਦੀ ਘੜੀ ਹਜੇ ਤੱਕ ਤਾਂ ਨਾਰਮਲ ਨੇ, ਬਾਕੀ ਜਾ ਕੇ ਉੱਥੇ ਜਾ ਕੇ ਕਲੀਅਰ ਹੋ ਜਾਣਾ ਵਾ ਜਿਹੜਾ ਵੀ ਕੋਈ ਕਟਾਏਗਾ ਤਾਂ ਉਹ ਦੇਖ
ਅੱਗੇ ਅੱਗੇ ਆ ਤੂੰ ਅੱਗੇ ਆ
ਨਹੀਂ ਸਰ, ਪਰਿਵਾਰ ਦਾ ਕਹਿਣਾ ਹੈ ਕਿ ਡਰਿੰਕ ਕੀਤੀ ਹੋਈ ਹੈ ਉਹਨਾਂ ਨੇ।
ਲਾਂਗੇ ਕਰਾਓ ਜੀ ਕਰਾਓ ਇਹਨਾਂ ਨੂੰ, ਮੈਂ ਕਹਿੰਦਾ ਜੀ ਐਡਮਿਟ ਕਰਾਓ ਜਿਹਨਾਂ ਨੂੰ ਕਰਾਉਣ ਵਾਲਾ ਵਾ ਕਰਵਾ ਦਿਓ, ਕੋਈ ਮੈਨੂੰ ਕੋਈ ਪਰ- ਪਰੇਸ਼ਾਨੀ ਨਹੀਂ ਇਸ ਗੱਲ ਦੀ।
ਹੂੰ ਹੂੰ
ਇਹਨੂੰ ਸੱਟ ਲੱਗੀ ਹੈ।
ਹਾਂ ਤੁਸੀਂ ਤੁਸੀਂ ਆਪਣਾ ਦੱਸਣਾ ਤੁਸੀਂ ਆਪਣਾ ਦੋਸ਼ ਵੀ ਜੋ ਵੀ ਦੱਸਣਾ ਨਾ ਜੀ ਮੈਂ ਕਹਿੰਦਾ ਜੋ ਤੁਸੀਂ ਆਪਣਾ ਦੱਸਣਾ ਨਾ ਜੀ, ਉਹ ਇਹਨਾਂ ਨੂੰ ਸਿੱਧਾ ਦੱਸ ਦੇਣਾ, ਠੀਕ ਹੈ ਜੀ?
ਹਾਂਜੀ ਪੱਕੀ ਸੱਟ ਲੱਗੀ ਹੈ। ਸਰ ਇਹ ਗੱਡੀ ਵਾਲਿਆਂ ਨੇ ਅ, ਪੀਤੀ ਹੋਈ ਸੀਗੀ ਇਹਨਾਂ ਨੇ ਡਰਿੰਕ ਕੀਤੀ ਹੋਈ ਸੀ।
ਮੈਂ ਤਾਂ ਆਪਣਾ ਵਰਜ਼ਨ ਦੇ ਦਿੱਤਾ।
ਸਰ, ਜਿਹੜੀ ਸੀਸੀਟੀਵੀ ਲੱਗੀ ਹੈ ਉਹ ਚੈੱਕ ਕੀਤੀ ਜਾਏਗੀ ਸਰ?
ਬ੍ਰਦਰ, ਇਹ ਵਾਲੀਆਂ ਗੱਲਾਂ ਕਰਨ ਦਾ ਤਾਂ ਹੈ ਆ ਜੇ ਕਰਾਂਗੇ ਜ਼ਰੂਰ ਕਰਾਂਗੇ।
ਬਿਲਕੁਲ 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 ਠੀਕ ਹੈ ਜੀ ਠੀਕ ਹੈ।
ਹਾਂ।
ਮੈਂ ਉਹ ਨਹੀਂ ਕਹਿੰਦਾ ਮੈਂ ਤੁਸੀਂ ਗੱਡੀ ਦੇ ਮਗਰ ਗੱਡੀ ਕਰੀ ਨਾ ਗੱਡੀ ਦੇ ਮਗਰ ਗੱਡੀ ਕਰੀ ਨਾ ਉਹ ਤੁਹਾਡਾ ਫਰਜ਼ ਨਹੀਂ ਮੰਨਦਾ ਜੇ ਲੈਟ ਹਰੀ ਆ ਤਾਂ ਫੇਰ ਤੁਸੀਂ ਕਰਨੀ ਹਰੀ ਹਰੀ ਆਈ ਨਹੀਂ ਇੱਥੇ ਕਿਉਂ ਨਹੀਂ ਭਾਜੀ, ਹਰੀ ਨਹੀਂ ਹੈ? ਮੈਂ ਦੇਖਿਆ ਨਹੀਂ।
ਇਹ ਪਿੱਛੋਂ ਲੱਗੀ ਗੱਡੀ ਬਾਈ ਜੀ।
ਜਿੱਦਾਂ ਮਰਜ਼ੀ ਹੋਵੇ। ਤੁਸੀਂ ਇਧਰੋਂ ਆ ਰਹੇ ਸੀਗੇ ਬੱਸ ਸਟੈਂਡ ਪਾਸੋਂ?
ਯਾਦ ਆ ਭਾਜੀ, ਦੱਸ ਦਿਓ ਕਿੱਦਾਂ ਲੱਗੀ ਹੈ ਜਾਂ ਜਿੱਦਾਂ ਮਰਜ਼ੀ ਉਦਾਂ ਕਹਿਣਾ ਉਦਾਂ ਕਹਿ ਦਿਓ, ਠੀਕ ਹੈ?
ਭਾਜੀ, ਆਪਾਂ ਕੋਈ ਝੂਠ ਨਹੀਂ ਬੋਲਦੇ ਆਪਾਂ ਸਿੱਧਾ ਆਂਡੇ ਹੀ ਮੈਂ ਭਾਜੀ ਨਾ ਨਾ ਆਪਾਂ ਕੋਈ ਝੂਠ ਨਹੀਂ ਭਾਜੀ ਆਪਾਂ ਸਿੱਧਾ ਆਂਡੇ ਹੀ ਜੀ ਦੇਖੋ ਭਾਜੀ, ਆਪਣੇ ਤੇ ਕੋਈ ਝੂਠ ਨਹੀਂ, ਆਪਾਂ ਸਿੱਧਾ ਆਂਡੇ ਹੀ
ਅਸੀਂ ਤਾਂ ਪੁੱਛ ਰਹੇ ਅਸੀਂ ਤੁਹਾਨੂੰ ਪੁੱਛ ਰਹੇ ਨਾ ਉਹੀ ਭਾਜੀ ਕਹਿ ਰਹੇ ਕਿ ਜਿੱਦਾਂ ਸਮਝ ਲਓ, ਅਸੀਂ ਥੋੜੀ ਸਮਝ ਲਾ ਹੋਇਆ ਤੁਹਾਡੇ ਨਾਲ ਉਹ ਤੁਹਾਡੇ ਤੇ ਬੰਦਾ ਕਹੀ ਹੋਊਗਾ ਐਲੀਗੇਸ਼ਨ ਲਾਊਗਾ। ਠੀਕ ਹੈ ਜੀ ਅੱਜ ਦੱਸਣਾ ਦੱਸ ਦਿਓ, ਅਗਲਾ ਬੋਲਣ ਡਿਆ ਇਹ ਗੱਲ ਤੁਸੀਂ ਉਹਨੂੰ ਪੁੱਛੋ ਬੱਚੀ, ਦੱਸੋ ਨਾ ਕਿੱਦਾਂ ਵੱਜੀ ਅਸੀਂ ਪੁੱਛ ਰਹੇ ਤੁਹਾਨੂੰ ਜੋ
ਸੱਚ ਦੱਸਦਾ ਆਪਾਂ ਸਿੱਧਾ ਆਂਡੇ ਹੀ ਉਹਨਾਂ ਨੇ ਚਲਾ
ਤੁਸੀਂ ਚਲਾ ਰਹੇ ਸੀ ਭਾਈ ਗੱਡੀ?
ਸੱਚਾਈ ਦੱਸੋ ਤੁਹਾਡੀ ਗੱਡੀਆਂ
ਤੁਸੀਂ ਚਲਾ ਰਹੇ ਤੁਸੀਂ
ਇਹ ਚਲਾ
ਦਾ ਐਕਸੀਡੈਂਟ ਹੋਇਆ ਤੁਸੀਂ ਦੱਸੋ।
ਚਲਾ ਰਹੇ ਸੀ ਭਾਜੀ
ਨਹੀਂ ਨਿਕਲਦੀ ਇਹ ਚੀਕਾਂ ਹੀ ਮਾਰੀ ਜਾਂਦੇ ਵੇ
ਸਰ ਜੀ, ਮੈਂ ਤੇ ਕਹਿੰਦਾ ਪਿਆ ਜੇ ਆਪਣੇ ਨਹੀਂ ਲੱਗੀ ਤੇ ਤੁਹਾਡੇ ਆ ਜੂਗੀ, ਤੁਹਾਡੇ ਬੰਦੇ, ਤੁਹਾਡੀ ਫੈਮਿਲੀ ਆ, ਤੁਹਾਡੇ ਅਜੇ ਕੀ ਕਿਹੜੀ ਚੱਕਰ ਆ ਜੀ?
ਫੈਮਿਲੀ ਵਿੱਚੋਂ ਕਿੱਥੋਂ ਆ ਗਈ ਭਾਈ? ਤੁਸੀਂ ਗੱਡੀ ਠੋਕੀ ਹੈ ਤੁਹਾਨੂੰ ਸੱਟ ਲੱਗ ਭਾਈ ਤੁਹਾ- ਤੁਹਾਨੂੰ ਸੱਟ ਲੱਗੀ
ਸਰ ਜੀ, ਤੁਹਾਡੀ ਫੈਮਿਲੀ ਵਿੱਚ ਹੀ।
ਕੈਮਰੇ ਲੱਗੇ ਭਾਜੀ ਤੁਹਾਨੂੰ ਲੋੜ ਨਹੀਂ ਕਹਿਣ ਦੀ
ਤੁਸੀਂ ਹਸਪੀਟਲ ਪਹੁੰਚੋ।
ਸਰ ਜੀ ਮੈਂ ਤੇ ਉਹ
ਤੁਹਾਨੂੰ ਉਹਨਾਂ ਨੇ ਪੁਲਿਸ ਵਾਲੇ ਵੀ ਇਹ ਕਹਿੰਦੇ ਪਏ ਤੁਸੀਂ
ਤੁਹਾਨੂੰ
ਕਹਿੰਦਾ ਪਿਆ ਕਿ ਜੇ
ਹਸਪੀਟਲ ਪਹੁੰਚੋ
ਕਹਿਣ ਦੀ ਲੋੜ ਹੀ ਨਹੀਂ ਕੈਮਰੇ ਲੱਗੇ ਕੈਮਰੇ
ਤੁਹਾਡੇ ਲੱਗੀ ਆ ਤੇ ਤੁਹਾਡੇ ਲ-
ਆ
ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ
ਤੁਹਾਡੇ ਆਜੂ ਜੇ ਸਾਡੇ ਨਹੀਂ ਲੱਗੀ ਸਾਡੇ ਆਜੂ।
ਤੁਸੀਂ ਹਸਪੀਟਲ ਪਹੁੰਚੋ ਤੁਹਾਨੂੰ ਉਹਨਾਂ ਨੇ ਕਿਹਾ ਤੁਸੀਂ ਕਹਿੰਦੇ ਮੇਰੀ ਧੌਣ ਟੁੱਟ ਗਈ ਹੈ ਤੇ ਤੁਸੀਂ ਹਸਪੀਟਲ ਪਹੁੰਚੋ ਨਾ ਤੇ ਮੈਂ ਕਿਉਂ ਕਹਾਂਗਾ ਭਾਜੀ ਕਹਿੰਦੇ ਤੇ ਤੁਸੀਂ ਪਏ ਹੋ ਸੱਟ ਤੁਹਾਨੂੰ ਲੱਗੀ।
ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ ਕੈਮਰੇ